ਕਈ ਵਾਰੀ ਪੰਜਾਬ ਵਾਲੇ ਨੂੰ ਲੱਗਦਾ ਮੈਂ ਵਿਦੇਸ਼ ਜਾ ਜਾਊਂਗਾ ਮੈਂ ਖੁਸ਼ ਹੋ ਜਾਣਾ ਇਹ ਭੁਲਿਖਾ ਹੈ ਕਿਸੇ ਨੂੰ ਐਸਾ ਲੱਗਦਾ ਵੀ ਮੈਂ ਇੱਕ ਦੇਸ਼ ਤੋਂ ਦੂਜੇ ਦੇਸ਼ ਚਲ ਜਾਊਂਗਾ ਸ਼ਾਇਦ ਮੈਨੂੰ ਖੁਸ਼ੀ ਮਿਲ ਜਾਣੀ ਸਤਿਗੁਰੂ ਜੀ ਕਹਿੰਦੇ ਖੁਸ਼ੀ ਤੇ ਤੇਰੇ ਆਪਣੇ ਅੰਦਰ ਹੈ ਤੂੰ ਜਿੱਥੇ ਮਰਜ਼ੀ ਭੱਜ ਲੈ ਸੁਖ ਨਾਹੀ ਬਹੁਤੇ ਧਨ ਖਾਟੈ ਸੁਖ ਨਾਹੀ ਪੇਖੈ ਨ੍ਰਿਤ ਨਟੈ ਸੁਖ ਨਾਹੀ ਬਹੁ ਦੇਸ਼ ਕਮਾਇ ਸਰਬ ਸੁਖਾ ਹਰ ਹਰ ਗੁਣ ਗਾਏ ਸਾਰੇ ਸੁਖ ਮਾਲਕ ਦੀ ਇਬਾਦਤ ਵਿੱਚ ਹੈ ਚੰਗੇ ਕਰਮ ਕਰਨ ਵਿੱਚ ਹੈ ਤੁਸੀਂ ਜ਼ਿੰਦਗੀ ਵਿੱਚ ਕਿਸੇ ਦਾ ਵਿਗੜਿਆ ਕੰਮ ਸਵਾਰ ਕੇ ਵੇਖੋ ਤੁਹਾਨੂੰ ਕਿੰਨਾ ਸਕੂਨ ਪ੍ਰਾਪਤ ਹੋਏਗਾ ਤੁਹਾਨੂੰ ਕਿੰਨੀ ਸੰਤੁਸ਼ਟੀ ਮਿਲੇਗੀ ਆਪਣੇ ਅੰਦਰੋਂ ਅੱਜ ਬੰਦਾ ਆਪਣੇ ਅੰਦਰ ਜ਼ਹਿਰ ਚੱਕੀ ਫਿਰਦਾ ਐਸੇ ਕਰਕੇ ਅਫਸਟ ਹੈ ਆਵਾਜ਼ ਆ ਰਹੀ ਮਹਾਰਾਜ ਕਹਿੰਦੇ ਤੋ ਗੁਰੂ ਸਾਹਿਬ ਜੀ ਕਹਿੰਦੇ ਬੰਦਿਆ ਤੈਨੂੰ ਜੀਵਨ ਮਿਲਿਆ ਤੋ ਮੈਂ ਗੱਲ ਕਰ ਰਿਹਾ ਸੀ ਮਿਸਲਾਂ ਦਾ ਸਮਾਂ ਆ ਉਸ ਤੋਂ ਬਾਅਦ ਸ਼ੇਰ-ਏ-ਪੰਜਾਬ ਮਹਾਰਾਜੀ ਸਿੰਘ ਦਾ ਆਪਾ ਜੀਵਨ ਕਾਲ ਪੜਦੇ ਆ ਅੰਗਰੇਜ਼ ਪੰਜਾਬ ਦੇ ਵਿੱਚ 1849 49 ਵਿੱਚ ਕਬਜ਼ਾ ਹੋ ਜਾਂਦੇ ਨੇ 1839 ਦੇ ਵਿੱਚ ਸ਼ੇਰ-ਏ-ਪੰਜਾਬ ਮਹਾਰਾਜ ਜੀਤ ਸਿੰਘ ਜੀ ਇਸ ਫਾਨੀ ਦੁਨੀਆ ਚ ਕੂਚ ਕਰ ਜਾਂਦੇ ਨੇ ਉਸ ਤੋਂ ਬਾਅਦ ਹੌਲੀ-ਹੌਲੀ ਅੰਗਰੇਜ਼ ਨੇ ਸਿਰਫ ਤਿੰਨ ਤੇ ਨਾਨਿਆਂ ਤੇ ਭਰਤੀ ਹੋਏ ਸੀ ਹੀਰਾ ਸਿੰਘ ਡੋਗਰਾ ਧਿਆਨ ਸਿੰਘ ਲਾਭ ਤਿੰਨ ਤਿੰਨ ਨਾਨੇ ਉਹਨਾਂ ਦੀ ਤਨਖਾਹ ਸੀ ਮਹੀਨੇ ਦੀ ਵਜ਼ੀਰ ਬਣ ਗਿਆ ਪੰਜਾਬ ਦੇ ਗਦਾਰੀਆਂ ਕਰ ਕਰ ਕੇ ਤੋਂ ਕੱਲੇ ਨਹੀਂ ਬਣੇ ਸਾਡੇ ਸਿੱਖ ਸਰਦਾਰ ਵੀ ਕਈ ਰਲ ਗਏ ਸੀ ਜਿਵੇਂ ਅਜਰਲੇ ਫਿਰਦੇ ਕਈ ਉਹਨਾਂ ਨਾਲ ਸਮਝ ਗਏ ਅੱਜ ਵੀ ਸਾਡੇ ਬਹੁਤ ਦਸਤਾਰਾਂ ਵਾਲੇ ਤੇ ਦਾੜ੍ਹਿਆਂ ਵਾਲੇ ਵੇਖਣ ਨੂੰ ਸਾਡੇ ਸਿੱਖ ਲੱਗਦੇ ਨੇ ਤੋਂ ਮੇਰੇ ਵਰਗਾ ਪ੍ਰਚਾਰਕ ਬੋਲ ਕੇ ਕਈ ਵਾਰੀ ਬਦਨਾਮੀ ਖੜਦਾ ਉਹ ਕਹਿੰਦੇ ਜੀ ਤੈਨੂੰ ਜਾਦਾ ਪਤਾ ਹੈ ਬਹੁਤੇ ਪ੍ਰਚਾਰਕ ਤਾਂ ਉਹਨਾਂ ਦੀਆਂ ਉਹ ਤਰੀਫਾਂ ਕਰਦੇ ਮੇਰੇ ਕੋਲ ਹੁੰਦੀ ਕੋਈ ਨਹੀਂ ਮੈਂ ਤਾਂ ਪਹਿਲਾਂ ਕਹਿ ਦਿੱਤਾ ਕਿ ਉਹ ਬਹੁਤ ਭਾਗਾ ਵਾਲੇ ਹੁੰਦੇ ਨੇ ਜਾਂ ਤਗੜੇ ਹਿਰਦੇ ਵਾਲੇ ਜਿਹੜੇ ਸਾਨੂੰ ਬੁਲਾ ਲੈਂਦੇ ਨੇ ਤੇ ਕਿਉਂਕਿ ਸਾਡੇ ਕੋਲੋਂ ਗੁਰੂ ਦੀ ਹਜ਼ੂਰੀ ਵਿੱਚ ਕਿਸੇ ਪੋਲੀਟੀਕਲ ਬੰਦੇ ਦੀ ਕਿਸੇ ਦੇਹ ਦੀ ਤਾਰੀਫ ਨਹੀਂ ਹੁੰਦੀ ਕਿਉਂਕਿ ਜਿਸ ਦਾ ਦਿੱਤਾ ਖਾਵਣਾ ਤੇ ਇਸ ਕਹੀ ਹੈ ਸ਼ਾਬਾਸ਼ ਜਿਹੜਾ ਦਿੱਤਾ ਖਾਨੇ ਆ ਨਾ ਪਤਾ ਨਹੀਂ ਬੰਦੇ ਦਾ ਅਗਲਾ ਸਵਾਸ ਆਉਣਾ ਕਿ ਨਹੀਂ ਆਉਣਾ ਪਰ ਤੁਹਾਡੀਆਂ ਕੁਲਾਂ ਨੂੰ ਕਲੰਕਿਤ ਕਰ ਜਾਏਗੀ ਉਹ ਗੱਲ ਕਿ ਤੁਸੀਂ ਸਮਝੌਤਾ ਕਰ ਗਏ। ਬਾਬਾ ਬੀਰ ਸਿੰਘ ਦਾ ਨਾਂ ਸੁਣਿਆ ਹੋਣਾ ਨਰੰਗਾਬਾਦ ਦੇ ਰਹਿਣ ਵਾਲੇ ਜਿਹੜੇ ਨਰੰਗਾਬਾਦ ਜਿੱਨਾਂ ਦੀ ਜਗਾ ਜਿੱਥੇ ਉਹਨਾਂ ਨੇ 2 3000 ਬੰਦਾ ਉਹਨਾਂ ਦੇ ਲੰਗਰ ਚ ਪ੍ਰਸ਼ਾਦਾ ਛਕਦਾ ਸੀ। ਗੱਗੋ ਬੂਹਾ ਪਿੰਡ ਡਿਸਟ੍ਰਿਕਟ ਹੁਣ ਤਾਂ ਤਰਨਤਾਰਨ ਚ ਆ ਗਿਆ ਭਈ ਲਾਹਰ ਸਰ ਸੀ। ਭਾਈ ਸੇਵਾ ਸਿੰਘ ਮਾਤਾ ਧਰਮਕੌਰ ਦੀ ਕੋਖ ਚ ਉਹਨਾਂ ਨੇ ਜਨਮ ਲਿਆ ਸੀ। ਸਰਦਾਰ ਸਾਮ ਸਿੰਘ ਅਟਾਰੀ ਵਾਲਾ ਦੀ ਫੌਜ ਵਿੱਚ ਉਹਨਾਂ ਦੇ ਪਿਤਾ ਜੀ ਕਦੀ ਡਿਊਟੀ ਨਿਭਾਇਆ ਕਰਦੇ ਸੀ ਉਸ ਤੋਂ ਬਾਅਦ ਉਹਨਾਂ ਦੀ ਸੇਵਾ ਲੱਗ ਗਈ ਤੇ ਬਾਬਾ ਵੀਰ ਸਿੰਘ ਦੀ ਨਿਰੰਗਾਵਾਦੀ ਹੈ ਹਰੀਕੇ ਪਤੰਜ ਤੇ ਸਤਲੁਜ ਤੇ ਬਿਆਸ ਇਕੱਠੇ ਹੁੰਦੇ ਨੇ 1844 ਵਿੱਚ 6 ਮਈ ਨੂੰ ਉਹਨਾਂ ਨੇ ਸ਼ੀਧੀ ਪ੍ਰਾਪਤ ਕੀਤੀ ਸੀ ਤੇ ਉਹਨਾਂ ਦੀ ਸ਼ੀਧੀ ਕੋਈ ਦੂਜਿਆਂ ਦੇ ਹੱਥੋਂ ਨਹੀਂ ਹੋਈ ਆਪਣੇ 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 ਆਪ ਨੂੰ ਸਿੱਖ ਖਾਣ ਵਾਲਾ ਤੇ ਤਾਂ ਹੀ ਉਹਨਾਂ ਨੇ ਕਿਸੇ ਦੇ ਵਾਰ ਨਹੀਂ ਸੀ ਕੀਤਾ ਉਹਨਾਂ ਨੇ ਕਿਹਾ ਆਪਾਂ ਸ਼ਾਂਤਮਈ ਸ਼ਹੀਦੀ ਦੇਣੀ ਹੈ ਕਿਸੇ ਦੇ ਵਾਰ ਨਹੀਂ ਕਰਨ ਕਹਿੰਦੇ ਕਿੰਨਾ ਤੇ ਵਾਰ ਕਰੀਏ ਅੱਗੇ ਉਹ ਹਮਲਾ ਕਰਨ ਵਾਲੇ ਤੇ ਆਪਣੇ ਹੀ ਨੇ ਇਹ ਸਿੱਖਿਆ ਲੈਣ ਦੀ ਲੋੜ ਹੈ ਬਾਬਾ ਬੀਰ ਸਿੰਘ ਵਰਗੇ ਜੀਵਨੀਆਂ ਪੜਾਉ ਆਪਣੇ ਬੱਚਿਆਂ ਨੂੰ ਕਿ ਉਹਨਾਂ ਨੇ ਸ਼ਾਂਤਮਈ ਸ਼ਹਾਦਤ ਦਾ ਜਾਮ ਪੀਤਾ ਉਹਨਾਂ ਨੇ ਕਿਹਾ ਮੈਂ ਵਾਰ ਕਿਤੇ ਕਰਾਂ ਤੇ ਜਦਨ ਉਹਨਾਂ ਦਾ ਲਾਂਗਰੀ ਉਦੋਂ ਲੰਗਰ ਬਣਨਾ ਸੀ ਉਹਨਾਂ ਆਪਣੇ ਲਾਂਗਰੀ ਨੂੰ ਕਿਹਾ ਅੱਜ ਲੰਗਰ ਖੁੱਲਾ ਬਣਾਇਓ ਘਟਣਾ ਬਣਾਇਓ ਜਿੰਨਾ ਬਣਾਉਂਦੇ ਉਹ ਤੋਂ 4 ਗੁਣਾ ਵੱਧ ਬਣਾਇਓ ਉਹ ਕਹਿੰਦੇ ਕਾਦੇ ਲਈ ਤੇ ਲਾਂਗਰੀ ਨੂੰ ਤੇ ਸਿੱਖਾਂ ਨੂੰ ਇਕੱਠਿਆਂ ਕਰਕੇ ਪਤਾ ਗਿਆ ਕਿਆ ਕਹਿੰਦੇ ਜਦੋਂ ਆਪਾਂ ਸ਼ੀਧੀਆਂ ਪ੍ਰਾਪਤ ਕਰ ਜਾਾਂਗੇ ਨਾ ਜਿਹੜੇ ਆਪਣੇ ਭਰਾਸਾਂ ਨੂੰ ਮਾਰਨ ਆਉਣਗੇ ਨਾ ਬਾਅਦ ਚ ਉਹਨਾਂ ਨੂੰ ਭੁੱਖ ਲੱਗਣੀ ਹੈ ਨਾ ਜਦੋਂ ਪ੍ਰਸ਼ਾਦੇ ਛਕਣਗੇ ਉਹ ਕਹਿਣਗੇ ਅਸੀਂ ਕਿੰਨਾ ਨੂੰ ਖਤਮ ਕਰ ਦਿੱਤਾ ਤੇ ਕਿੰਨਾ ਦੇ ਪਿੱਛੇ ਲਾ ਕੇ ਖਤਮ ਕੀਤਾ ਅਸੀਂ ਡੋਗਰਿਆਂ ਦੇ ਪਿੱਛੇ ਲੱਗ ਲੱ ਕੇ ਆਪਣੇ ਭਰਾਵਾਂ ਦਾ ਖੂਨ ਵਹਾ ਦਿੱਤਾ ਗਦਾਰਾਂ ਦੇ ਪਿੱਛੇ ਲੱਗ ਲੱਗ ਕੇ ਆਪਣੇ ਅੰਮਾ ਜਾਇਆਂ ਦੇ ਕਤਲ ਕਰ ਦਿੱਤੇ ਤੇ ਹੋਇਆ ਵੀ ਇੰਜ ਹੀ ਜਦੋਂ ਉਹਨਾਂ ਨੇ ਕਤਲ ਕੀਤੇ ਜਦੋਂ ਵੇਖਿਆ ਜਾ ਕੇ ਵੀ ਲੰਗਰਾਂ ਦੇ ਵਿੱਚ ਪ੍ਰਸ਼ਾਦੇ ਪਏ ਨੇ ਕਈਆਂ ਦੀ ਉੱਤੇ ਜਮੀਰਾਂ ਉਦੋਂ ਹਲੂਣੀਆਂ ਗਈਆਂ ਵੀ ਅਸੀਂ ਐਡੀ ਨੇਕ ਰੂਹ ਨੂੰ ਅਸੀਂ ਗਦਾਰਾਂ ਦੇ ਪਿੱਛੇ ਆਪ ਵੀ ਗਦਾਰ ਬਣ ਗਏ ਜੀ 14 ਬੜੀਆਂ ਜਿਹੜੀ ਵੇਖੋ ਜੀ ਸਾਰੇ ਆਕਾਲੀ ਫੁੱਲਾ ਸਿੰਘ ਥੋੜਾ ਬਣ ਸਕਦੇ ਵੀ ਨਵਾਬੀਆਂ ਨੂੰ ਠੋਕਰਾ ਮਾਰਦੇ ਅੱਜ ਤਾਂ ਨਵਾਬੀਆਂ ਲੈਣ ਲਈ ਤੁਹਾਨੂੰ ਪਤਾ ਹੀ ਕੀ ਕੁਝ ਹੋ ਰਿਹਾ ਹੈ ਦੁਸ਼ ਕਰਕੇ ਲਫਾਜ਼ ਖਜ਼ਰ ਮੇਂ ਜਾਂ ਸੈਂਕੜੇ ਰਾਜਨ ਵੀ ਫਿਰਤੇ ਹੈਂ ਅਗਰ ਦੁਨੀਆ ਮੇਂ ਰਹਿਣਾ ਹੈ ਤੋ ਕੁਝ ਪਹਿਚਾਨ ਪੈਦਾ ਕਰ ਇਹੇ ਧਰਮਦਾ ਬੁਰਕਾ ਪਾ ਕੇ ਬੜੇ ڈاکੂ ਤੋ ਲਟੇਰੇ ਤੁਰੇ ਫਿਰਦੇ ਆ ਜੇ ਦੁਨੀਆ ਤੇ ਰਹਿਣਾ ਥੋੜੀ ਬੋਜੀ ਪਰਖ ਬਿਰਤੀ ਰੱਖੋ ਭਾਈ ਸਨਿਆਰਾ ਵੀ ਪਰਖ ਬਿਰਤੀ ਰਖਦਾ ਤਾਂ ਹੀ ਸੋਨੇ ਦੀ ਦੁਕਾਨ ਖੋਲ ਕੇ ਬੈਠਾ ਨਹੀਂ ਤੇ ਲੋਕ ਮਲਮੇ ਦੀ ਝਾਲ ਵਾਲੇ ਨਕਲੇ ਗਹਿਣੇ ਵੇਚ ਆਉਣ ਉਹਨੂੰ ਥੋੜਾ ਬੋਤਾ ਉਹ ਕੋਲੀ ਪਰਖ ਹੁੰਦੀ ਹੈ ਤਾਂ ਹੀ ਤੇ ਉਹ ਦੁਕਾਨ ਚ ਖੋਲ ਕੇ ਬੈਠਾ ਸੀ ਸਿੱਖ ਦਾ ਅਰਥ ਹੀ ਪਰਖ ਹੂਆ ਸਿੱਖ ਨੇ ਆਪਣੇ ਅੰਦਰ ਵਿਵੇਕ ਬੁੱਧ ਲੈ ਕੇ ਆਉਣੀ ਵੀ ਮੈਂ ਕਿਹੜਾ ਕਰਮ ਕੀਤਾ ਤੇ ਮੇਰਾ ਗੁਰੂ ਨਾਲੋਂ ਲਿੰਕ ਟੁੱਟ ਜੂ ਕਿਹੜਾ ਕਰਮ ਕਰਾਂਗਾ ਤੇ ਮੇਰਾ ਗੁਰੂ ਨਾਲ ਲਿੰਕ ਜੁੜਿਆ ਰਹੇਗਾ ਸਾਧ ਸੰਗ ਵਿੱਚ ਤੋਂ ਇਸ ਕਰਕੇ ਮੈਂ ਗੱਲ ਕਰ ਰਿਹਾ ਸੀ ਜਦੋਂ ਅੰਗਰੇਜ਼ ਆਏ ਉਹਨਾਂ ਨੇ ਦਰਬਾਰ ਸਾਹਿਬ ਦੀਆਂ ਪ੍ਰਕਰਮਾਂ ਦੇ ਵਿੱਚ ਗੰਦਾ ਸਾਹਿਤ ਵਿਕਦਾ ਸੀ ਇੱਥੇ ਇਸੇ ਧਰਤੀ ਤੇ ਜਦੋਂ ਉਹਨਾਂ ਨੇ ਇਹ ਤਰਨ ਤਾਰਨ ਸਭ ਦਾ ਗੁਰਦੁਆਰਾ ਦਰਬਾਰ ਸਾਹਿਬ ਦਾ ਗੁਰਦੁਆਰਾ ਨਨਕਾਣਾ ਸਾਹਿਬ ਗੁਰੂ ਕਾ ਬਾਗ ਇਹ ਜਿੰਨੇ ਵੀ ਧਾਰਮਿਕ ਸਥਾਨ ਸੀ ਨਾ ਇਹਨਾਂ ਦੇ ਸਰਬਰਾ ਉਹਨਾਂ ਨੇ ਆਪਣੇ ਲਾ ਦਿੱਤੇ ਸੀ ਸਰਬਰਾ ਤੇ ਇਥੇ ਇੱਕ ਇੱਕ ਪਾਵੇਂ ਸਿੱਖ ਜਾਤ ਪਾਤ ਨੂੰ ਨਹੀਂ ਮੰਨਦੀ ਸਿੱਖਾਂ ਵਿੱਚ ਕੋਈ ਜਾਤ ਪਾਤ ਨਹੀਂ ਸਿੱਖਾਂ ਵਿੱਚ ਤਾਂ ਮਰਤੀ ਇੱਕ ਅਨੇਕ ਭਾਂਤ ਕਰਾ ਸਾਜੀ ਸਾਜਣ ਹਾਰੇ ਪਰ ਇਥੇ ਅੱਜ ਵੀ ਪੁੱਛਿਆ ਸਾਡੇ ਲਿਖਦੇ ਕਈ ਜੱਟ ਸਿੱਖ ਪੁੱਤਰ ਫਲਾਣਾ ਫਲਾਣਾ ਰਿਸ਼ਤੇ ਦੀ ਲੋੜ ਹੈ ਜਦੋਂ ਤੁਸੀਂ ਸਿੱਖ ਲੇਤਾ ਫਿਰ ਜੱਟ ਲਿਖਣ ਦੀ ਕੀ ਲੋੜ ਪੈਗੀ ਮਤਲਬ ਅਸੀਂ ਇਹਦੇ ਦਲਦਲ ਤੋਂ ਨਿਕਲੇ ਨਹੀਂ ਗੁਸਾ ਨਾ ਮਨਾਇਓ ਪਾਵੇਂ ਅਸੀਂ ਜਨੇ ਮਰਜੀ ਸਰੋਵਰ ਤੇ ਬੋਲੀਆਂ ਇਸ਼ਨਾਨ ਕਰ ਲਈਏ ਇਸ਼ਨਾਨ ਤੇ ਇਸ ਕਰਕੇ ਕਰਨਾ ਸੀ ਵਿੱਚ ਨਹਾਉਣ ਤੋਂ ਬਾਅਦ ਮੈਂ ਨਾ ਜੱਟ ਵਾਂ ਨਾ ਮੈਂ ਪਾਪਾ ਵਾਂ ਨਾ ਮੈਂ ਰੋੜਾ ਵਾਂ ਨਾ ਮੈਂ ਖੱਤਰੀ ਮੈਂ ਚੁੱਭੀ ਮਾਰ ਕੇ ਵੀ ਜੱਟ ਵਾਂ ਚੁੱਭੀ ਮਾਰ ਕੇ ਵੀ ਰਵਦਾਸੀਆ ਤੇ ਪਤਾ ਨਹੀਂ ਕਿਹੜੀ ਕਿਹੜੀ ਬਰਾਦਰੀ ਅਸੀਂ ਚੱਕੀ ਫਿਰਦੇ ਜਾਤ ਪਾਤ ਨੂੰ ਤੇ ਗੁਰਮਤ ਨੇ ਆਖਿਆ ਜਾਤੀ ਦੇ ਕੇ ਹੱਥ ਸੱਚ ਪਰਖੀਏ ਜਾਦੇ ਹੱਥ ਕੀ ਹੈ ਪਰਖ ਤੇ ਸੱਚ ਦੀ ਹੋਣੀ ਮੋਰਾ ਹੋਵੇ ਹੱਥ ਮਰੀ ਹੈ ਚੱਕੀਏ ਜੇ ਜਾਤ ਪਾਤ ਰੱਬ ਨੇ ਬਣਾਉਣੀ ਹੁੰਦੀ ਫਿਰ ਤੇ ਖੂਨ ਹੀ ਨਾ ਰਲਦਾ ਇੱਕ ਦੂਜੇ ਨਾਲ ਸਾਪੜਾ ਜੇ ਪਰਮੇਸ਼ਰ ਨੇ ਜਾਤ ਪਾਤ ਬਣਾਉਣੀ ਹੁੰਦੀ ਫਿਰ ਤੇ ਸਾਡਾ ਖੂਨ ਕਿਸੇ ਨਾਲ ਰਲਦਾ ਹੀ ਨਾ ਜਦੋਂ ਆਪਾਂ ਖੂਨ ਦੀ ਬੋਤਲ ਲੈਣ ਜਾਂਦੇ ਆ ਬਲੱਡ ਬੈਂਕ ਤੋਂ ਕਦੀ ਪੁੱਛਦੇ ਆ ਆਪਾਂ ਕਿਹੜੀ ਕਿਹੜੀ ਜਾਤ ਦਾ ਬੰਦਾ ਹੈ ਕਿਹੜੀ ਨਸਲ ਦਾ ਬੰਦਾ ਹੈ ਕਦੀ ਨਹੀਂ ਪੁੱਛਦੇ ਆ ਤੇ ਇਹ ਰਮਲ ਪਰਮੇਸ਼ਰ ਨੇ ਤੇ ਜਾਤ ਪਾਤ ਤਾਂ ਖਤਮ ਕੀਤੀਆਂ ਸੀ ਤੇ ਅਸੀਂ ਉਸੇ ਦਲਦਲ ਚ ਅੱਜ ਫਿਰ ਸਾਡਾ ਸਮਾਜ ਤੁਰਿਆ ਫਿਰਦਾ ਤੋ ਫਿਰ ਗੱਲ ਨੂੰ ਸਮਝਣਾ ਕਹਿੰਦੇ ਬੜਾ ਲੰਮਾ ਟਾਈਮ ਉਹਨਾਂ ਨੇ ਜੋ ਕੁਝ ਕਰਤਾ ਉਸ ਤੋਂ ਬਾਅਦ ਗੁਰਦੁਆਰੇ ਆਜ਼ਾਦ ਕੀਤੇ ਗਏ ਫਿਰ ਇੱਕ ਵਿਧੀ ਵਿਧਾਨ ਬਣਾਇਆ ਗਿਆ ਵੀ ਆਪਾਂ ਨੂੰ ਜਿੰਨੇ ਵੀ ਸਾਡੇ ਧਾਰਮਿਕ ਸਥਾਨਾਂ ਉਹਨਾਂ ਦਾ ਇੱਕ ਸਵਿਧਾਨ ਘੜਿਆ ਜਾਏ ਗੁਰਦੁਆਰੇ ਆਉਣਾ ਕਿਵੇਂ ਹੈ ਸਹਿਜ ਪਾਠ ਕਿਵੇਂ ਆਰੰਭ ਕਰਨਾ ਸਿੱਖ ਦੇ ਘਰ ਪੁੱਤਰ ਦੀ ਜਨਮ ਲਵੇ ਉਦੋਂ ਕੀ ਕਰਨਾ ਹੈ ਸਾਡੇ ਘਰ ਚਾਰ ਸੰਸਕਾਰ ਨੇ ਜਨਮ ਸੰਸਕਾਰ आनंद संस्कार अमर संस्कार ਤੇ ਮਿਰਤਕ ਸੰਸਕਾਰ ਦੋ ਸੰਸਕਾਰ ਐਸੇ ਨੇ ਜਿਹੜੇ ਬੰਦੇ ਦੀ ਹੋਸ਼ ਵਿੱਚ ਆਉਂਦੇ ਨੇ ਦੋ ਸੰਸਕਾਰਾਂ ਵੇਲੇ ਬੰਦੇ ਨੂੰ ਹੋਸ਼ ਨਹੀਂ ਹੁੰਦੀ ਉਹਨਾਂ ਵਿੱਚੋਂ ਦੋ ਸੰਸਕਾਰ ਜਿਹੜੇ ਬੰਦੇ ਦੀ ਹੋਸ਼ ਚ ਆਉਂਦੇ ਉਹ ਕਿਹੜੇ ਆ ਇੱਕ ਹੈ ਅਮਰਤ ਸੰਸਕਾਰ ਉਦੋਂ ਬੰਦੇ ਨੂੰ ਹੋਸ਼ ਹੈ ਖੰਡੇ ਦੀ ਪੋਲ ਲੈਣ ਵੇਲੇ ਦੂਜਾ ਹੈ ਆਨੰਦ ਸੰਸਕਾਰ ਜਦੋਂ ਤੇਰਾ ਆਨੰਦ ਕਾਰਜ ਹੁੰਦਾ ਹੈ ਉਦੋਂ ਵੀ ਤੈਨੂੰ ਹੋਸ਼ ਹੁੰਦੀ ਹੈ ਤੈਨੂੰ ਸਮਝ ਹੁੰਦੀ ਹੈ ਤੇਰਾ ਜਨ ਆਨੰਦ ਕਾਰਜ ਹੋਣਾ ਹੈ ਦੋ ਸੰਸਕਾਰ ਜਦੋਂ ਸਾਨੂੰ ਹੋਸ਼ ਨਹੀਂ ਆ ਕਿਤੇ ਜਨਮ ਸੰਸਕਾਰ ਉਦੋਂ ਬੱਚਾ ਜਨਮ ਹੋਇਆ ਬੱਚੇ ਨੂੰ ਥੋੜਾ ਪਤਾ ਹੈ ਉਹ ਤੇ ਮਾਪੇ ਹੀ ਕਰਨਗੇ ਨਾ ਉਦੋਂ ਕੀ ਕਰਨਾ ਦੂਜਾ ਹੈ ਮ੍ਰਿਤਕ ਸੰਸਕਾਰ ਜਦੋਂ ਪ੍ਰਾਣੀ ਚੜਾਈ ਕਰ ਗਿਆ ਉਦੋਂ ਪਰਿਵਾਰ ਦੇ ਮੈਂਬਰਾਂ ਨੇ ਕਰਨਾ ਜਿਹੜਾ ਪ੍ਰਾਣੀ ਚੜਾਈ ਕਰ ਗਿਆ ਉਹਨੂੰ ਤੇ ਪਤਾ ਹੀ ਨਹੀਂ ਮਗਰੋਂ ਉਹਦੀਆਂ ਤੁਸੀਂ ਕਿਦਾਂ ਰਸਮਾਂ ਨਿਭਾਉਣੀਆਂ ਨੇ ਤੋਂ ਸਾਰਾ ਕੁਝ ਮਰਿਆਦਾ ਚ ਲਿਖ ਦਿੱਤਾ ਸਾਡੇ ਆ ਪੁਰਖਿਆਂ ਨੇ ਭਾਵੇਂ ਕਿ ਪ੍ਰਚਲਿਤ ਜਿਹੜਾ ਸਾਡਾ ਸਮਾਜ ਹੈ ਤੁਸੀਂ ਪਿੰਡਾਂ ਵਿੱਚ ਚਲੇ ਜਾਓ ਕਈਆਂ ਇਲਾਕਿਆਂ ਦੇ ਵਿੱਚ ਜਦੋਂ ਕੋ ਪ੍ਰਾਣੀ ਚੜਾਈ ਕਰਦਾ ਹੈ ਉਹਦੇ ਨਾਲ ਕਾਨਾ ਲੰਮਿਆਂ ਪਾ ਦਿੰਦੇ ਆ ਤੁਸੀਂ ਵੇਖਿਆ ਹੋਣਾ ਮੈਂ ਤੇ ਅੱਖੀ ਬਹੁਤ ਵਾਰੀ ਵੇਖਿਆ ਸਾਡੇ ਕਾਲਜ ਇੱਕ ਵੀਰ ਪੜਦਾ ਹੁੰਦਾ ਸੀ ਉਹਨਾਂ ਦੇ ਦਾਦਾ ਜੀ ਦੀ ਡੈਥ ਹੋਈ ਸਾਨੂੰ ਵੀ ਜਾਣ ਦਾ ਮੌਕਾ ਮਿਲਿਆ ਤੇ ਅਸੀਂ ਵੇਖਿਆ ਕਿ ਉਹਦੇ ਨਾਲ ਕਾਨਾ ਲੰਮਾ ਪਾਇਆ ਹੋਇਆ ਜਦੋਂ ਵੇਖਿਆ ਵੀ ਕਾਨਾ ਲੰਮਾ ਪਾਇਆ ਅਸੀਂ ਪਰਾਂ ਕਰ ਤਾਂ ਦਸਾਂ ਮਿੰਟਾਂ ਬਾਅਦ ਲਿਆ ਕਿਸੇ ਨੇ ਹੋਰ ਕਾਨਾ ਰੱਖ ਦਿੱਤਾ ਤੇ ਅਸੀਂ ਨਵੇਂ-ਨਵੇਂ ਕਾਲਜ ਗਏ ਸੀ ਅਸੀਂ ਪੁੱਛ ਹੀ ਲਿਆ ਵੀ ਇਹ ਕਾਨਾ ਰੱਖਿਆ ਕਾਦੇ ਲਈ ਬੰਦਾ ਆਪਣੀ ਨੌਜਵਾਨ ਵਾਸਤੇ ਪੁੱਛਦਾ ਹੀ ਆ ਨਾ ਤੁਹਾਡੇ ਬੱਚੇ ਤੁਹਾਨੂੰ ਸਵਾਲ ਕਰਨਗੇ ਇਹ ਕਿਉਂ ਹੁੰਦਾ ਵਾ ਤੁਹਾਨੂੰ ਉਹਦਾ ਜਵਾਬ ਦੇਣਾ ਪੈਣਾ ਜਾਂ ਤੁਸੀਂ ਇਹ ਨਹੀਂ ਕਹ ਸਕਦੇ ਵੀ ਨਹੀਂ ਇਹ ਤੇ ਪੁਰਾਣੇ ਸਾਡੇ ਕਰਦੇ ਆ ਰਹੇ ਸੀ ਮਹਾਰਾਜ ਨੇ ਗੁੱਟ ਫੜਿਆ ਸੀ ਨਾ ਪੰਡਿਤਰ ਦੇ ਹਾਲ ਦਾ ਜਦੋਂ ਉਹ ਜਨੇਊ ਪਾਉਣ ਲੱਗੇ ਸੀ ਮਹਾਰਾਜ ਕਹਿੰਦੇ ਵੀ ਜਨੇਊ ਪਾਉਣ ਨਾਲ ਕੀ ਹੁੰਦਾ ਕਹਿੰਦੇ ਧਰਮੀ ਬਣਦਾ ਕਹਿੰਦੇ ਫਿਰ ਮਾਤਾ ਨੂੰ ਪਾਓ ਮੇਰੀ ਨੂੰ ਪਹਿਲਾਂ ਮੇਰੇ ਵੱਡੀ ਭੈਣ ਨੂੰ ਪਾ ਦਿਓ ਉਹ ਕਹਿੰਦੇ ਔਰਤ ਵਾਸਤੇ ਧਾਗਾ ਹੁੰਦਾ ਹੀ ਨਹੀਂ ਤੇ ਪਹਿਲੀ ਵਾਰ ਭੈਣੋਂ ਔਰਤ ਦੇ ਹੱਕ ਵਿੱਚ ਜੇ ਕਿਸੇ ਨੇ ਆਵਾਜ਼ ਬੁਲੰਦ ਕੀਤੀ ਸੀ ਤੇ ਉਹ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ